ਹਰਪ੍ਰੀਤ ਸਿੰਘ ਭੁੱਲਰ, ਚੇਅਰਮੈਨ, ਮੂਲ ਨਿਵਾਸੀ ਸੁਰੱਖਿਆ ਸੰਸਥਾ ਪੰਜਾਬ।
ਭੁੱਲਰ ਜੀ, ਅੱਜ ਜਿਹੜਾ ਪੰਜਾਬ ਵਿੱਚ ਜੰਡਿਆਲਾ ਬੰਦ ਕਰ ਦਿੱਤਾ ਗਿਆ, ਬੰਦ ਦੀ ਕਾਲ ਦਿੱਤੀ ਸੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਨਿਰਮਾਤਾ, ਨਾਰੀ ਮੁਕਤੀਦਾਤਾ, ਆਧੁਨਿਕ ਭਾਰਤ ਦੇ ਸ਼ਿਲਪਕਾਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਬੁੱਤ, ਜਿਹੜੀ ਪ੍ਰਤਿਮਾ ਸਥਾਪਿਤ ਆ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਵਿਰਾਸਤੀ ਮਾਰਗ ਆ ਉਸ ਦੇ ਉੱਤੇ ਸਥਾਪਿਤ ਆ। ਕਿਸੇ ਸ਼ਰਾ ਪਿਛਲੇ ਦਿਨੀ ਛੱਬੀ ਛੱਬੀ ਜਨਵਰੀ ਵਾਲੇ ਦਿਨ ਜੋ ਕਿਸੇ ਸ਼ਰਾਰਤੀ ਅਨਸਰ ਵੱਲੋਂ ਪੌੜੀ ਲਗਾ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਭਾਰਤੀ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਸਬੰਧ ਵਿੱਚ ਅੱਜ ਜੋ ਹੈ ਰੋਸ ਮੁਜ਼ਾਹਰਾ ਕੀਤਾ ਗਿਆ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਕਿ ਇਸ ਬੰਦੇ ਤੇ ਐਨ ਐਸ ਏ ਲਾਇਆ ਜਾਵੇ। ਦੂਜੇ ਨੰਬਰ ਤੇ ਇਹ ਕਿ ਇਸ ਦੀ ਜਿਹੜੀ ਆ ਸੀ ਬੀ ਆਈ ਜਾਂ ਕਿ ਹੋਰ ਕਿਸੇ ਕੇਂਦਰੀ ਏਜੰਸੀ ਤੋਂ ਮੰਗ ਜਾਂਚ ਕਰਵਾਈ ਜਾਵੇ, ਤਾਂ ਜੋ ਇਸ ਦੇ ਪਿੱਛੇ ਜੋ ਵੀ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਵੇ ਤੇ ਇਸ ਦਾ ਜਿਹੜਾ।
ਮੇਰਾ ਨਾਮ ਜੀ ਨਿਰਮਲ ਸਿੰਘ ਜੀ ਹੈ ਜੀ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਇੱਕ ਇਨਸਾਨ ਨਹੀਂ, ਉਹ ਇੱਕ ਸੋਚ ਸੀ ਜੋ ਕਿ ਹਰ ਇੱਕ ਵਰਗ ਲਈ ਸੀ। ਉਹਨਾਂ ਨੇ ਇਕੱਲਾ ਐਸੀ ਸਮਾਜ ਲਈ ਨਹੀਂ ਕੰਮ ਕੀਤਾ, ਹਰ ਇੱਕ ਵਰਗ ਨੂੰ ਉਠਾਉਣ ਲਈ ਕੰਮ ਕੀਤਾ। ਜਿੰਨੇ ਵੀ ਦੱਬੇ ਕੁਚਲੇ ਲੋਕ ਸੀ, ਉਹਨਾਂ ਉਹਨਾਂ ਨੂੰ ਸਭ ਨੂੰ ਸਹੂਲਤਾਂ ਦਵਾਈਆਂ। ਜਿੱਦਾਂ ਨਾਰੀ ਲੈ ਲਓ, ਨਾਰੀ 'ਤੇ ਵੀ ਬੜੇ ਜ਼ੁਲਮ ਹੁੰਦੇ ਸੀ ਉਸ ਟਾਈਮ 'ਤੇ, ਉਹਨਾਂ ਉਹਨਾਂ ਨੂੰ ਵੀ ਅਧਿਕਾਰ ਦਵਾਏ। ਉਹਨਾਂ ਹਰ ਵਰਗ ਨੂੰ ਅਧਿਕਾਰ ਦਵਾਏ, ਇਕੱਲੇ ਐਸੀ ਸਮਾਜ ਦੇ ਨਹੀਂ। ਇਹਦੇ ਵਿੱਚ ਹਰ ਇੱਕ ਸਮਾਜ ਨੂੰ ਇੱਥੇ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਮੂਰਤੀ ਨੂੰ ਖੰਡਨ ਕੀਤਾ ਗਿਆ ਵਾ, ਬੇਅਦਬੀ ਕੀਤੀ ਗਈ ਆ, ਇਹ ਜੋ ਕਿ ਨਹੀਂ ਹੀ ਹੋਣਾ ਚਾਹੀਦਾ। ਇਹ ਅੱਜ ਵੇਖੋ, ਪਹਿਲੋਂ ਕਿਸਾਨਾਂ ਨੂੰ ਛੇੜਿਆ, ਬਾਅਦ 'ਚ ਐਸੀ ਸਮਾਜ ਨੂੰ ਛੇੜਿਆ, ਉਹ ਤੋਂ ਬਾਅਦ ਇਸ ਤੋਂ ਬਾਅਦ ਹਿੰਦੂ ਸਮਾਜ ਦੀ ਵੀ ਵਾਰੀ ਆ ਸਕਦੀ ਆ, ਜੋ ਕਿ ਆਪਸ ਦੇ ਵਿੱਚ ਸਾਰੀ ਜਿਹੜੀ ਸਮੁੱਚੇ ਪੰਜਾਬ ਆ ਇਹਨੂੰ ਲੜਾਇਆ ਜਾ ਰਿਹਾ, ਆਪਸ ਦੇ ਵਿੱਚ ਲੜਨ ਤੇ ਇੱਥੇ ਪੰਜਾਬ ਦਾ।
ਅੱਜ ਜਿਹੜਾ ਬੰਦ ਦੀ ਕਾਲ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਜਿਹੜਾ ਛੱਬੀ ਜਨਵਰੀ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਜੋ ਉੱਥੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਅੱਗ ਲਗਾਈ ਆ, ਉਹਦੇ ਰੋਸ ਦੇ ਵਿੱਚ ਅਸੀਂ ਸ਼ਹਿਰ ਜੰਡਿਆਲਾ ਗੁਰੂ ਬੰਦ ਕਰਵਾਇਆ ਹੈ ਅਤੇ ਬੜਾ ਵਧੀਆ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ।
ਕੀ ਮੰਗ ਕਰਦੇ ਹੋ ਜਿਸ ਕਰਕੇ ਅੱਜ ਤੁਸੀਂ ਬੰਦ ਦੀ ਕਾਲ ਦਿੱਤੀ ਸੀ?
ਅਸੀਂ ਚਾਹੁੰਦੇ ਕਿ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਐਨ ਐਸ ਏ ਲੱਗੇ, ਉਸ ਬੰਦੇ ਨੂੰ ਦੇਸ਼ ਵਿਦਰੋਹੀ ਜਿਹੜਾ ਵਾ ਕਰਾਰ ਦਿੱਤਾ ਜਾਵੇ ਉਸ।
ਐਨਐਸਏ ਸੀਬੀਆਈ ਜਾਂਚ, ਸੀਬੀਆਈ।
ਵੈਸੇ ਅੱਜ ਜੋ ਬਾਜ਼ਾਰ ਬੰਦ ਦਾ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹਦੇ 'ਚ ਇਹ ਹੈ ਜੀ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਹੋਏਗਾ ਕਿ ਜਿਹੜੀ ਅੰਮ੍ਰਿਤਸਰ ਅ, ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਦਿੱਤਾ ਸ਼ਤੀ ਅ, ਦਿੱਤੀ ਸੀ ਇੱਕ ਬੰਦੇ ਨੇ ਪੌੜੀ ਤੇ ਚੜ੍ਹ ਕੇ, ਤੇ ਉਹਦੇ ਸਬੰਧ ਵਿੱਚ ਪੰਜਾਬ ਦੇ ਵੱਖ-ਵੱਖ ਅ, ਜਿਹੜੇ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀ, ਜੋ ਅੱਜ ਇੱਥੇ ਅ, ਵਾਲਮੀਕੀ ਸੰਸਥਾਵਾਂ ਔਰ ਦੂਸਰੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੀ ਅੱਜ ਅ, ਜੰਡਿਆਲਾ ਗੁਰੂ ਬੰਦ ਦੀ ਕਾਲ ਦਿੱਤੀ ਸੀ, ਤੇ ਉਹਦੇ ਸਬੰਧ 'ਚ ਅਸੀਂ ਆਏ ਆ ਤੇ ਇਹਨਾਂ ਨਾਲ ਗੱਲ ਕੀਤੀ ਆ, ਤੇ ਇਹਨਾਂ ਦਾ ਰੋਸ ਜਾਇਜ਼ ਆ, ਤੇ ਇਹਨਾਂ ਨੇ ਜੋ ਮੈਨੂੰ ਮੰਗ ਪੱਤਰ ਦਿੱਤਾ ਵਾ ਉਹ ਆਪਾਂ ਅ- ਆਪਣੇ ਸੀਨੀਅਰ ਅਫਸਰਾਂ ਦੇ ਥਰੂ ਸਰਕਾਰ ਤੱਕ ਪਹੁੰਚਾਵਾਂਗੇ।
ਜਿਹੜਾ ਆਪਣਾ ਇੱਧਰ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਹੋ ਰਿਹਾ ਜੀ?
ਬਿਲਕੁਲ ਜੀ, ਬਿਲਕੁਲ ਸ਼ਾ- ਸ਼ਾਂਤੀਪੂਰਵਕ ਹੈ, ਤੁਸੀਂ ਦੇਖ ਹੀ ਰਹੇ ਹੋ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਜਿਹੜੇ ਅ, ਸ਼ਹਿਰ ਨਿਵਾਸੀ ਆ ਉਹਨਾਂ ਨੇ ਵੀ ਪੂਰਾ ਸਹਿਯੋਗ ਦੇ ਰਹੇ ਇਹਦੇ ਵਿੱਚ।